ਸਤਿ ਸ਼੍ਰੀ ਅਕਾਲ। ਬਾਰਿਸ਼ ਨੂੰ ਦੇਖੀਏ ਤਾਂ ਕੱਲ ਰਾਤ ਦੀ ਜਿਸ ਤਰ੍ਹਾਂ ਦੀ ਲਗਾਤਾਰ ਬਾਰਿਸ਼ ਹੋ ਰਹੀ ਹੈ ਤੇ ਹਜੇ ਵੀ ਹਾਲਾਤ ਉਸੇ ਤਰ੍ਹਾਂ ਦੇ ਨਾਲ ਬਣੇ ਹੋਏ ਨੇ ਤੇ ਅੱਗੇ ਹਟਣ ਦਾ ਨਾਂ ਵੀ ਨਹੀਂ ਲੱਗਦਾ। ਚੰਡੀਗੜ੍ਹ ਖੜੇ ਆ ਤੇ ਤਸਵੀਰਾਂ ਤੁਹਾਨੂੰ ਮੈਂ ਦਿਖਾ ਦਾਂ ਕਿ ਜਿੰਨੇ ਅੱਜ ਪ੍ਰੋਗਰਾਮ ਸੀਗੇ, ਕਿਸੇ ਦਾ ਪ੍ਰੋਟੈਸਟ ਸੀ, ਕਿਸੇ ਦਾ ਕੋਈ ਵੈਸੇ ਸਮਾਗਮ ਸੀਗਾ, ਸਾਰਿਆਂ ਤੇ ਪਾਣੀ ਫਿਰਦਾ ਨਜ਼ਰ ਆ ਰਿਹਾ ਹੈ। ਹਾਲਾਂਕਿ ਲੋਕ ਵੇਟ ਕਰ ਰਹੇ ਨੇ। ਇਹ ਵੀ ਤੁਹਾਨੂੰ ਦਿਖਾ ਰਿਹਾ ਮੈਂ, ਇਹ ਪੰਜਾਬੀ ਮੰਚ ਦੇ ਵੱਲੋਂ ਇੱਕ ਪ੍ਰੋਟੈਸਟ ਰੱਖਿਆ ਗਿਆ ਅੱਜ, ਜਿਹਦੇ ਚ ਚੰਡੀਗੜ੍ਹ ਸ਼ਹਿਰ ਦੇ ਵਿੱਚ ਕਿਉਂਕਿ ਇੰਗਲਿਸ਼ ਜਿਹੜੀ ਦਫ਼ਤਰੀ ਭਾਸ਼ਾ ਬਣਾ ਦਿੱਤੀ ਗਈ ਹੈ ਤੇ ਸਾਰਾ ਕੰਮਕਾਜ ਮੈਕਸਿਮਮ ਇੰਗਲਿਸ਼ ਦੇ ਵਿੱਚ ਹੀ ਹੁੰਦਾ। ਬਹੁਤ ਘੱਟ ਜਗ੍ਹਾਵਾਂ ਨੇ ਜਿੱਥੇ ਹਿੰਦੀ ਨੂੰ ਪ੍ਰੈਫਰ ਕੀਤਾ ਜਾਂਦਾ ਹੋਵੇ, ਪੰਜਾਬੀ ਫਿਰ ਵੀ ਕਿਤੇ ਨਹੀਂ ਦਿਖਾਈ ਦਿੰਦੀ। ਹਾਲਾਂਕਿ ਪੰਜਾਬ ਦੀ ਰਾਜਧਾਨੀ ਹੈ ਚੰਡੀਗੜ੍ਹ ਤੇ ਦੂਜੇ ਪਾਸੇ ਦੇਖੀਏ ਤਾਂ ਪੰਜਾਬ ਐਕਟ ਹੀ ਇੱਥੇ ਮੋਸਟਲੀ ਤੌਰ ਤੇ ਲਾਗੂ ਹੁੰਦਾ ਅਲੱਗ-ਅਲੱਗ ਡਿਪਾਰਟਮੈਂਟਾਂ ਦੇ ਕੰਮਕਾਜ ਦੇ ਵਿੱਚ, ਪਰ ਫਿਰ ਵੀ ਪੰਜਾਬੀ ਦੀ ਜਗ੍ਹਾ ਦੇ ਉੱਤੇ ਇੰਗਲਿਸ਼ ਦੇ ਨਾਲ ਕੰਮ ਨੂੰ ਲੈ ਕੇ ਹੀ ਵਿਰੋਧ ਪੰਜਾਬੀ ਮੰਚ ਦਾ। ਕਈ ਸਾਲਾਂ ਤੋਂ ਪ੍ਰੋਟੈਸਟ ਇਸੇ ਤਰ੍ਹਾਂ ਦੇ ਨਾਲ ਚੱਲਦਾ। ਤੇ ਸਾਹਮਣੇ ਜੇ ਤਸਵੀਰਾਂ ਤੁਹਾਨੂੰ ਦਿਖਾ ਦਾਂ ਤਾਂ ਸਾਰੀਆਂ ਗੱਡੀਆਂ ਜੇ ਤੁਸੀਂ ਦੇਖੋ ਤਾਂ ਜਿੰਨੇ ਪੰਜਾਬੀ ਪ੍ਰੇਮੀ ਨੇਗੇ ਉਹ ਬੈਠੇ ਹੋਏ ਨੇ, ਕਿਉਂਕਿ ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਆ ਤੇ ਨਾਲ ਨਾਲ ਕਿਉਂਕਿ ਜ਼ਿੰਦਗੀ ਸਲੋ ਭਾਵੇਂ ਹੋ ਜੇ, ਪਰ ਅੱਜ ਦੇ ਸਮੇਂ ਦੇ ਵਿੱਚ ਹਰ ਇੱਕ ਬੰਦਾ ਜਿਵੇਂ ਕੰਮਕਾਜ ਦੇ ਲਈ ਨਿਕਲਦਾ ਤਾਂ ਪੈਰ ਮੋੜਨੇ ਮੁਸ਼ਕਲ ਨੇ। ਤਾਂ ਲੋਕ ਹਾਲਾਂਕਿ ਆਵਾਜਾਈ ਘੱਟ ਜ਼ਰੂਰ ਹੋਈ ਆ ਮੀਂਹ ਦੇ ਕਰਕੇ, ਪਰ ਲੱਗੀ ਸਾਹਮਣੇ ਤਸਵੀਰਾਂ 'ਚ ਜਿਵੇਂ ਤੁਸੀਂ ਦੇਖ ਰਹੇ ਹੋ ਵੀ ਵੇਟ ਕਰ ਰਹੇ ਨੇ ਉਹ, ਜਦੋਂ ਮੀਂਹ ਹਟੂਗਾ ਉਦੋਂ ਬਾਅਦ ਦੇ ਵਿੱਚ ਪ੍ਰੋਟੈਸਟ ਨੂੰ ਆ ਜਿਹੜਾ ਅੱਗੇ ਵਧਾਉਣਗੇ। ਤੇ ਕਿਹਾ ਜਾ ਸਕਦਾ ਕਿ ਜਿਵੇਂ ਦੇ ਨਾਲ ਇਹ ਮੰਗ ਇੱਕ ਲੰਮੇ ਸਮੇਂ ਤੋਂ ਚੱਲ ਰਹੀ ਆ, ਤਾਂ ਉਸ ਮੰਗ ਦੇ ਵਿੱਚ ਇਹ ਵੀ ਹੈ ਕਿ ਆਖਰ ਕਿੰਨਾ ਕੁ ਜ਼ਿਆਦਾ ਅਸਰ ਆਖਰਕਾਰ ਪ੍ਰਸ਼ਾਸਨ ਤੇ ਪਊਗਾ। ਜਿੰਨੀਆਂ ਵੀ ਹੁਣ ਤੱਕ ਜੇ ਕਹੀਏ ਕਿ ਲੀਡਰ ਜਾਂ ਫਿਰ ਲੋਕ ਇਸ ਚੀਜ਼ ਨੂੰ ਲੈ ਕੇ ਆਏ ਨੇ, ਤਾਂ ਉਹਦੇ ਵਿੱਚ ਇਹ ਗੱਲ ਕਹਿ ਸਕਦੇ ਹਾਂ ਵੀ ਹੁਣ ਤੱਕ ਸਰਕਾਰਾਂ ਨੇ ਵੀ ਕੋਈ ਬਹੁਤਾ ਵੱਡਾ ਧਿਆਨ ਇਸ ਚੀਜ਼ ਦੇ ਪਿੱਛੇ ਕਦੇ ਨਹੀਂ ਦਿੱਤਾ ਕਿ ਪੰਜਾਬੀ ਦੇ ਵਿੱਚ ਕੰਮਕਾਜ ਆ ਜਾਂ ਫਿਰ ਪੰਜਾਬੀ ਨੂੰ ਐਡ ਔਨ ਨਾਲ ਕੀਤਾ ਜਾਵੇ, ਕਿਉਂਕਿ ਉਰੇ ਮੁੱਖ ਤੌਰ ਤੇ ਜੇਕਰ ਤੁਸੀਂ ਕੋਈ ਐਪਲੀਕੇਸ਼ਨ ਵੀ ਕਿਤੇ ਦੇਣੀ ਆ ਤਾਂ ਤੁਹਾਨੂੰ ਅੰਗਰੇਜ਼ੀ ਦੇ ਵਿੱਚ ਹੀ ਟਾਈਪ ਕਰਾ ਕੇ ਅਫਸਰ ਨੂੰ ਦੇਣੀ ਪਊ, ਕਿਉਂਕਿ ਬਹੁਤੇ ਅਫਸਰ ਪੰਜਾਬੀ ਨਹੀਂ ਸਮਝਦੇ ਹੈਗੇ ਜਾਂ ਫਿਰ ਪੰਜਾਬੀ 'ਚ ਕਰਨਾ ਚਾਹੁੰਦੇ ਨਹੀਂ ਹੈਗੇ। ਇਹੀ ਆਰੋਪ ਇਹਨਾਂ ਦੇ ਲਗਾਤਾਰ ਰਹੇ ਨੇ। ਤੇ ਅੱਜ ਬਾਰਿਸ਼ ਜਿਸ ਤਰ੍ਹਾਂ ਦੇ ਨਾਲ ਹੋ ਰਹੀ ਹੈ, ਹਾਲਾਂਕਿ ਇੰਤਜ਼ਾਰ ਰਹੂਗਾ ਹਟਣ ਦਾ, ਪਰ ਇਹ ਵੀ ਤੁਹਾਨੂੰ ਦੱਸ ਦਈਏ ਵੀ ਨਾਲ ਨਾਲ ਬਾਰਿਸ਼ ਦੇ ਚੱਲਦੇ ਬਹੁਤ ਸਾਰੇ ਖੇਤਰ ਨੇ ਜਿੱਥੇ ਹੌਲੀ ਹੌਲੀ ਪਾਣੀ ਭਰਨਾ ਸ਼ੁਰੂ ਹੋ ਜਾਂਦਾ ਹੈ, ਜਾਂ ਫਿਰ ਇਹ ਵੀ ਹੈ ਵੀ ਇੱਕ ਸਮਾਂ ਲੱਗਦਾ ਜਦੋਂ ਇਸ ਤਰ੍ਹਾਂ ਦੇ ਨਾਲ ਸ਼ੁਰੂਆਤ ਬਾਰਿਸ਼ ਦੀ ਹੁੰਦੀ ਆ। ਪ੍ਰੋਟੈਸਟਾਂ ਤੋਂ ਲੈ ਕੇ ਜੇ ਕਹੀਏ ਆਮ ਜ਼ਿੰਦਗੀ ਤੇ ਮੀਂਹ ਨੇ ਬ੍ਰੇਕ ਜ਼ਰੂਰ ਲਾਈ ਆ, ਪਰ ਇਹ ਗੱਲ ਕਹਿ ਸਕਦੇ ਆ ਵੀ ਹੌਲੀ ਹੌਲੀ ਲੋਕ ਆਪਦੇ ਕੰਮਾਂ ਕਾਜਾਂ ਤੇ ਵੀ ਨਿਕਲ ਰਹੇ ਨੇਗੇ। ਤੇ ਬਾਰਿਸ਼ ਦੇ ਨਾਲ ਜ਼ਾਹਿਰ ਜੀ ਗੱਲ ਆ ਵੀ ਆਮ ਤੌਰ ਤੇ ਤਾਂ ਹੁੰਦਾ ਇਹ ਆ ਵੀ ਐਸੀ ਵੀ ਆਮ ਤੌਰ ਤੇ ਮੀਡੀਆ ਵਾਲਾ ਇਹ ਗੱਲ ਕਹਿੰਦਾ ਨਜ਼ਰ ਆਉਂਦਾ ਕਿ ਮੀਂਹ ਪੈ ਗਿਆ ਜੀ, ਗਰਮੀ ਤੋਂ ਰਾਹਤ ਮਿਲੂ। ਰਾਹਤ ਖੈਰ ਕੋਈ ਬਹੁਤੀ ਵੱਡੀ ਨਹੀਂ ਮਿਲਦੀ ਹੈਗੀ, ਥੋੜੇ ਸਮੇਂ ਲਈ ਜ਼ਰੂਰ ਜੇਕਰ ਹਵਾ ਚੱਲ ਪਏ ਤਾਂ ਲੋਕਾਂ ਨੂੰ ਸੁੱਖ ਦਾ ਸਾਹ ਮਿਲਦਾ। ਇੱਕ ਵਾਰੀ ਸੂਰਜ ਦੇਵਤਾ ਦੇ ਦਰਸ਼ਨ ਹੋਏ ਨਹੀਂ ਤੇ ਉਸ ਤੋਂ ਬਾਅਦ ਦੇ ਵਿੱਚ ਚਿਪਚਿਪਾਉਂਦੀ ਗਰਮੀ ਫਿਰ ਲੋਕਾਂ ਨੂੰ ਪਰੇਸ਼ਾਨ ਕਰਦੀ ਹੈ। ਸੀਨੀਅਰ ਵੀਡੀਓ ਜਰਨਲਿਸਟ ਬੰਤੇਜ ਦੇ ਨਾਲ ਸੁਮਿਤ ਸਿੰਘ, Rozana Spokesman TV, Chandigarh.